ਕਿੰਨਾ ਕੁ ਏਰੀਆ ਕਵਰ ਕਰ ਲੈਂਦੀ ਹੋਊ ਜੀ ਇਹ?
ਇਹ ਮਿਨੀਮਮ ਇੱਕ ਸੌ ਵੀਹ, ਇੱਕ ਸੌ ਵੀਹ ਫੁੱਟ ਬੂਮ ਹੋਣਾ ਇਹਦਾ ਜੀ। ਇਹਨੂੰ ਹਾਈ ਹਾਈ ਬੋਏ ਕਹਿੰਦੇ ਆ ਕਿਉਂਕਿ ਇਹ ਹਾਈ ਕ੍ਰੌਪ ਕਰਨ ਨੂੰ ਆ, ਜਿਵੇਂ ਕਾਰਨ ਆ, ਕਾਰਨ ਤੇ ਫੰਜੀਸਾਈਡ ਕਰਨੀ ਆ, ਤਾਂ ਕਰਕੇ ਬੂਮ ਇੰਨਾ ਹਾਈ ਚਲਿਆ ਜਾਂਦਾ ਇਹਦਾ, ਰਾਈਟ?
ਓਕੇ ਜੀ,
ਤੇ ਬਾਰਾਂ ਸੌ ਗੈਲਨ ਦਾ ਟੈਂਕ ਆ ਇਹਦਾ।
ਓਕੇ ਓਕੇ, ਵੀ ਉਚਾਈ ਵਾਲੀ ਫਸਲਾਂ ਵਾਸਤੇ ਆ ਇਹ।
ਹਾਂ, ਉੱਚੀਆਂ ਫਸਲਾਂ ਜਿਹੜੀਆਂ, ਹਾਂਜੀ।
ਓਕੇ ਜੀ, ਓਕੇ। ਤੇ ਇੱਕ ਵਾਰੀ ਮਤਲਬ ਇਹਦਾ ਇਹ ਫੁੱਲ ਕਰਕੇ ਕਿੰਨੇ ਕੁ ਏਕੜ ਕੱਢ ਦਿੰਦੀ ਹੋਊ ਜੀ?
ਇਹ ਜੇ ਤੁਸੀਂ ਬਾਰਾਂ ਗੈਲਨ ਕਰਦੇ ਹੋ ਕਿੱਲੇ ਦੇ ਤਾਂ ਬਾਰਾਂ ਸੌ ਗੈਲਨ ਦਾ ਟੈਂਕ ਆ ਜੀ ਇਹਦਾ। ਸੋ ਜੇ ਬਾਰਾਂ ਗੈਲਨ ਪਰ ਏਕੜ ਪਾਉਂਦੇ ਆ ਤਾਂ ਤੁਸੀਂ ਆਲਮੋਸਟ ਸੌ ਏਕੜ ਕੱਢਦੀ ਆ ਇਹ।
ਓਕੇ ਜੀ, ਓਕੇ।
ਹਾਂਜੀ ਹਾਂਜੀ
ਮਤਲਬ ਸੌ ਏਕੜ ਇੱਕ ਵਾਰੀ ਫੁੱਲ ਕਰਕੇ ਇਹ ਕੱਢ ਦੂ।
ਹਾਂਜੀ, ਸੌ ਏਕੜ ਕਰੂਗੀ ਇੱਕ।
ਤੇ ਤੁਹਾਡੇ ਹਿਸਾਬ ਨਾਲ ਜਦੋਂ ਆਪਾਂ ਸੌ ਏਕੜ ਤੇ ਸਪਰੇਅ ਕਰਨੀ ਹੋਵੇ, ਕਿੰਨੀ ਕੁ, ਹੁਣ ਐਡੀ ਵੱਡੀ ਮਸ਼ੀਨ ਆ, ਕਿੰਨੇ ਕੁ ਟਾਈਮ 'ਚ ਇਹ ਨਿਬੇੜ ਸਕਦੀ ਆ ਸੌ ਏਕੜ ਨੂੰ?
ਸੌ ਏਕੜ ਨੂੰ ਜੀ ਇਹ ਮੇਰੇ ਹਿਸਾਬ ਨਾਲ ਇੱਕ ਸੌ ਵੀਹ ਫੁੱਟ ਬੂਮ ਆ ਤੇ ਚਾਲੀ ਪੰਤਾਲੀ ਮਿੰਟ।